ਡਾਕਟਰ ਕਹਿੰਦੇ ਪੈਸੇ ਲਿਆਓ, ਇਲਾਜ ਕਰਾਓ।
ਘਰੇ ਕਮਾਉਣ ਵਾਲਾ
ਸਾ ਸਾਡਾ ਕੋਈ ਨਹੀਂ ਹੈਗਾ, ਨਾ ਮੰਮਾ ਹੈਗੀ।
ਇਕੱਲਾ ਪਾਪਾ ਹੀ ਆ?
ਸਾਡੀ ਮੰਮੀ ਵੀ ਮਰ ਗਈ, ਸਾਡਾ ਕੋਈ ਨਹੀਂ ਹੈਗਾ। ਮੇਰੀ ਭੈਣ ਕਿਸੇ ਦੇ ਘਰੇ ਲੱਗੀ ਆ, ਉਹਨੂੰ ਉਹਨਾਂ ਦੇ ਬੱਚਾ ਖਿਡਾਉਂਦੀ ਹੈ। ਸਾਡਾ ਪਾਪਾ ਮੰਜੇ 'ਤੇ ਪਿਆ ਹੈ। ਸਾਡੇ ਕੋਲ ਇਲਾਜ ਕਰਾਉਣ ਲਈ ਪੈਸੇ ਨਹੀਂ ਹੈਗੇ, ਸਾਡੀ ਮਦਦ ਕਰ ਦਿਓ, ਸਾਡਾ ਕੋਈ ਨਹੀਂ ਹੈਗਾ। ਸਾਡੀ ਮੰਮੀ ਵੀ ਮਰ ਗਈ, ਸਾਡਾ ਕੋਈ ਨਹੀਂ ਹੈਗਾ। ਮੇਰੀ ਭੈਣ ਕਿਸੇ ਦੇ ਘਰੇ ਲੱਗੀ ਆ, ਉਹਨੂੰ ਉਹਨਾਂ ਦੇ ਬੱਚਾ ਖਿਡਾਉਂਦੀ ਹੈ। ਉਹਦੇ ਨਾਲ ਫਿਰ ਅਸੀਂ ਗਏ ਘਰ ਚਲਾਉਂਦੇ ਹਾਂ।
ਮੈਨੂੰ ਲੱਗਦਾ ਹੁਣ ਵੀ ਜੇ ਕਿਤੇ ਇਹ ਕਹਿਣਾ ਪੈ ਜਾਵੇ ਨਾ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬੱਚੇ ਦੀ ਮਦਦ ਕਰ ਦਿਓ, ਤਾਂ ਲਾਹਨਤ ਆ ਸਾਡੇ ਆਪਣੇ ਆਪ ਤੇ। ਵੀਰੋ ਬੇ- ਦੇਖੋ ਤੁਸੀਂ ਹਾਲਾਤ, ਕੌਣ ਕਿੱਥੇ ਜਾਣ ਇਹ, ਕੌਣ ਮਦਦ ਕਰੂ ਇਹਨਾਂ ਨਿੱਕੇ ਨਿੱਕੇ ਬੱਚਿਆਂ ਦੀ? ਮਾਂ ਪਹਿਲਾਂ ਹੀ ਚੜ੍ਹਾਈ ਕਰ ਗਈ ਆ, ਅੱਜ ਪਿਓ ਜਿਹੜਾ ਹੈਗਾ ਉਹ ਮਰਨ ਕੰਡੇ ਪਿਆ ਆ। ਨਿੱਕੇ ਨਿੱਕੇ ਬੱਚੇ ਵਿਚਾਰੇ ਦੋਨੋਂ ਭੈਣ ਭਰਾ, ਰੋ ਰੋ ਬੁਰਾ ਹਾਲ ਆ। ਨਿੱਕੀ ਜਿਹੀ ਬੱਚੀ ਵਿਚਾਰੀ ਜਿਹੜੀ ਤੁਸੀਂ ਵੀਡੀਓ 'ਚ ਦੇਖੀ, ਇਹ ਕਿਸੇ ਦੇ ਘਰਾਂ ਦਾ ਕੰਮ ਕਰਦੀ ਹੈ ਤੇ ਆਪਣੇ ਭ- ਭਰਾ ਦੇ ਲਈ ਰੋਟੀ ਲੈ ਕੇ ਆਉਂਦੀ ਆ। ਸੋ ਵੀਰੋ ਬੇਨਤੀ ਆ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸੇਵਾ ਸਿੱਧੀ ਕਰਨੀ ਆ ਤੁਸੀਂ ਇਹਨਾਂ ਨੂੰ। ਫਰੀਦਕੋਟ ਮੈਡੀਕਲ 'ਚ ਬੱਚੇ ਦਾ ਫਿਦਾ- ਪਿਤਾ ਦਾਖਲ ਆ, ਜਾ ਕੇ ਆਓ, ਚਾਹੇ ਫੋਨ ਤੇ ਗੱਲ ਕਰਕੇ ਸੇਵਾ ਕਰੋ, ਪਰ ਬਚਾ ਲਿਓ ਇਹਨਾਂ ਦਾ ਪੁ- ਪਿਓ। ਇਹਨਾਂ ਕੋਲੇ ਇਹੀ ਪਿਓ ਆ ਤੇ ਇਹੀ ਹੁਣ ਇਹਨਾਂ ਦੀ ਮਾਂ ਵਾ, ਇਹਦੇ ਸਿਰ ਤੇ ਇਹਨਾਂ ਨੇ ਆਪਣੇ ਚਾਅ ਪੂਰੇ ਕਰਨੇ ਨੇ। ਪਰ ਅੱਜ ਲੱਗ ਨਹੀਂ ਰਿਹਾ ਕਿ ਵੀ ਹੁਣ ਆਪਣੇ ਬਾਪੂ ਲਈ ਕੁਝ ਚਾਅ ਪੂਰੇ ਕਰ ਸਕਦੇ ਨੇ, ਕਿਉਂਕਿ ਹੁਣ ਤਾਂ ਇਹ ਖੁਦ ਆਪਣੇ ਪਿਓ ਦੀ ਜਾਨ ਮੰਗ ਰਹੇ ਨੇ ਤੁਹਾਡੇ ਤੋਂ। ਸੋ ਵੀਰੋ ਬੇਨਤੀ ਆ, ਨਿੱਕੇ ਜਿਹੇ ਬੱਚੇ ਨੂੰ ਦੇਖ ਕੇ ਜੇ ਥੋੜਾ ਜਿਹਾ ਵੀ ਤਰਸ ਆਉਂਦਾ ਹੋਇਆ ਨਾ, ਇੱਕ ਵਾਰੀ ਅੱਜ ਕੌੜਾ ਘੁੱਟ ਭਰ ਲਿਓ। ਜਿਹੜੀ ਸ਼ਾਮ ਨੂੰ ਆਪਾਂ ਰੈਸਟੋਰੈਂਟ ਤੇ ਜਾ ਕੇ ਕੋਈ ਪਾਰਟੀ ਕਰਨੀ ਸੀ ਨਾ, ਬਸ ਉਹਨੂੰ ਉਹਦੇ ਵਿੱਚੋਂ ਥੋੜਾ ਜਿਹਾ ਹਿੱਸਾ ਕੱਢ ਲਿਓ। ਇਹ ਨਹੀਂ ਕਹਿੰਦਾ ਕੈਂਸਲ ਕਰ ਦਿਓ, ਪਰ ਇਹਨਾਂ ਵਾ ਆਪਣੇ ਥੋੜੇ ਜਿਹੇ ਚਾਅ ਘਟਾ ਕੇ ਇਹਦੇ ਲਈ ਥੋੜੀ ਜਿਹੀ ਮਦਦ ਕਰ ਦਿਓ, ਕਿਉਂਕਿ ਹੋ ਸਕਦਾ ਤੁਹਾਡੇ ਉਸ ਚਾਅ ਦੇ ਨਾਲ, ਉਹ ਥੋੜੇ ਜਿਹੇ ਚਾਅ ਘਟਾਉਣ ਦੇ ਨਾਲ ਇਸ ਬੱਚੇ ਦੀ ਅਗਰ ਮਦਦ ਹੋ ਗਈ ਤੇ ਇਹਦਾ ਪਿਓ ਸਾਰੀ ਜ਼ਿੰਦਗੀ ਲਈ ਇਹਦੇ ਕੋਲ ਰਹੂਗਾ, ਨਹੀਂ ਤਾਂ ਉਹੀ ਸਾਰੀ ਜ਼ਿੰਦਗੀ ਯਾਦ ਕਰਦਾ ਰਹੂਗਾ, ਇਹ ਸੋਚਦਾ ਰਹੂਗਾ ਕਿ ਵੀ ਭਾਈ ਇੱਕ ਟਾਈਮ ਸੀਗਾ ਜਦੋਂ ਆਪਣੇ ਨਾਲ ਕੋਈ ਨਹੀਂ ਖੜਾ, ਪਿਓ ਔਖੇ ਟਾਈਮ ਤੇ ਸੀਗਾ, ਕਿਸੇ ਨੇ ਸਾਥ ਨਹੀਂ ਦਿੱਤਾ ਤੇ ਅੱਜ ਪਿਓ ਕੋਲ ਨਹੀਂ ਹੈਗਾ। ਇਹ ਬਹੁਤ ਲੋਕਾਂ ਨਾਲ ਹੁੰਦਾ। ਆਹ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਬੱਚਾ ਵਿਚਾਰਾ ਜਦੋਂ ਇਹਦੇ ਨਾਲ ਗੱਲ ਕੀਤੀ, ਜਿੱਦਾਂ ਜਿੱਦਾਂ ਗੱਲ ਕਰੀ ਜਾਂਦੇ, ਰੋਈ ਜਾਂਦਾ, ਰੋਈ ਜਾਂਦਾ, ਰੋਈ ਜਾਂਦਾ, ਬਸ ਹੋਰ ਕਿਉਂ ਉਹ ਕਰੇ ਵੀ ਕੀ, ਉਹ ਉਹ ਰੋਣ ਤੋਂ ਬਗੈਰ ਹੋਰ ਕੋਲ ਹੈ ਹੀ ਕੁਝ ਨਹੀਂ। ਪਰ ਸਾਨੂੰ ਪਤਾ ਨਹੀਂ ਕਿਉਂ ਇਦਾਂ ਅਸੀਂ ਵੀਡੀਓ ਦੇਖ ਦੇਖ ਕੇ ਇਗਨੋਰ ਕਰਦੇ ਰਹਿੰਦੇ ਆ। ਮੈਂ ਬੇਨਤੀ ਇਹੀ ਕਰੂੰਗਾ, ਜੇ ਵੀਡੀਓ ਦੇਖਿਓ ਤਾਂ ਜੇ ਇਹਦੀ ਸ਼ੇਅਰ ਕਰੋਗੇ ਤੇ ਜਾਂ ਇਹਦੀ ਮਦਦ ਕਰੋਗੇ, ਇਹ ਵੀਡੀਓ ਕਿਸੇ ਨਾ ਕਿਸੇ ਰੱਬ ਰੂਪੀ ਬੰਦੇ ਤੱਕ ਤਾਂ ਪਹੁੰਚਾ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਪਤਾ ਨਹੀਂ ਕੋਈ ਨਾ ਕੋਈ ਰੱਬ ਦਾ ਬੰਦਾ ਮਿਲ ਹੀ ਜਾਵੇ। ਸੋ ਬੇਨਤੀ ਹੈ ਵੀਰੋ, ਇਸ ਬੱਚੇ ਦੀ ਮਦਦ ਕਰਨੀ ਹੈ। ਬੱਚੇ ਦਾ ਪਿਤਾ ਇਸ ਟਾਈਮ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ ਹੈ। ਸੇਵਾ ਤੁਸੀਂ ਸਿੱਧੀ ਕਰ ਦਿਓ, ਮੈਡੀਕਲ ਸਟੋਰ ਤੇ ਜਾਓ, ਬੱਚੇ ਦੇ ਪਰਿਵਾਰ ਨੂੰ ਮਿਲੋ, ਵੀਡੀਓ ਕਾਲ ਤੇ ਗੱਲ ਕਰੋ, ਜਿੱਦਾਂ ਮਰਜ਼ੀ ਕਰੋ, ਮਦਦ ਜ਼ਰੂਰ ਕਰੋ। ਡਿਟੇਲ ਸਾਰੀ ਕੈਪਸ਼ਨ ਦੇ ਵਿੱਚ ਦਿੱਤੀ ਹੋਈ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।